ਪੰਜਾਂ ਪਿਆਰਿਆਂ। ਸਿੱਖ ਧਰਮ ਵਿੱਚ ਪੰਜ ਪਿਆਰਿਆਂ ਦੀ ਮਰਿਆਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਹੀ ਚੱਲੀ ਆ ਰਹੀ ਹੈ। ਗੁਰੂ ਨੂੰ ਪਿਆਰ ਕਰਨ ਵਾਲੇ ਜਿਨ੍ਹਾਂ ਪੰਜ ਪਿਆਰਿਆਂ ਨੂੰ ਅਸੀਂ ਲਗਭਗ ਪਿਛਲੇ ਤਿੰਨ ਸੌ ਸਾਲ ਤੋਂ ਅਰਦਾਸ ਵਿੱਚ ਸਤਿਕਾਰ ਵਜੋਂ ਸਿਮਰਦੇ ਆ ਰਹੇ ਹਾਂ, ਉਹਨਾਂ ਦੇ ਨਾਮ ਹਨ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ Khalsa ਪੰਥ ਦੀ ਸਿਰਜਣਾ ਲਈ ਅਤੇ ਸੰਪੂਰਨ ਮਨੁੱਖ ਦੀ ਤਸਵੀਰ ਨੂੰ ਆਖਰੀ ਛੋਹਾਂ ਦੇਣ ਲਈ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਭਾਰੀ ਇਕੱਠ ਬੁਲਾਇਆ। ਕਲਗੀਧਰ ਪਾਤਸ਼ਾਹ ਆਪਣੇ ਅਦਭੁਤ ਜਾਹੋ ਜਲਾਲ ਵਿੱਚ ਸੰਗਤਾਂ ਦੇ ਇਸ ਇਤਿਹਾਸਕ ਦੀਵਾਨ ਅੰਦਰ ਹਾਜ਼ਰ ਹੋਏ। ਆਪਣੀ ਨੰਗੀ ਸ੍ਰੀ ਸਾਹਿਬ ਨਾਲ ਇਲਾਹੀ ਸੁਰ ਵਿੱਚ ਸੰਬੋਧਿਤ ਹੁੰਦਿਆਂ ਫਰਮਾਇਆ ਕਿ ਮੈਨੂੰ ਅੱਜ ਇੱਕ ਸਿੱਖ ਦੇ ਸਿਰ ਦੀ ਲੋੜ ਹੈ। ਸਤਿਗੁਰੂ ਜੀ ਨੇ ਪੰਜ ਵਾਰੀ ਇਹ ਲਲਕਾਰ ਦੁਹਰਾਈ ਅਤੇ ਪੰਜੇ ਵਾਰੀ ਗੁਰੂ ਦੀਆਂ ਬਖਸ਼ਿਸ਼ਾਂ ਨਾਲ ਨਿਵਾਜੇ ਗੁਰਸਿੱਖਾਂ ਨੇ ਆਪਣੇ ਸੀਸ ਗੁਰੂ ਜੀ ਨੂੰ ਭੇਂਟ ਕੀਤੇ। ਤੰਬੂ ਦੇ ਓਹਲੇ ਵਿੱਚੋਂ ਆਪਣੇ ਵਰਗਾ ਬਣਾ ਕੇ ਉਹਨਾਂ ਨੂੰ ਬਾਹਰ ਲੈ ਆਂਦਾ। ਗੁਰੂ ਅਤੇ ਸਿੱਖ ਇੱਕੋ ਜਿਹੇ ਰੱਬੀ ਸਰੂਪ ਵਿੱਚ ਸ਼ੋਭ ਰਹੇ ਸਨ। ਇਹ ਪੰਜੇ ਸਚਿਆਰ ਮਨੁੱਖ ਹੋ ਗਏ, ਪੰਚ ਪਰਵਾਨ ਹੋ ਗਏ। ਇਹ ਪੰਚ ਸਦਾ ਲਈ ਪ੍ਰਧਾਨ ਹੋ ਗਏ। ਗੁਰੂ ਨੂੰ ਸੀਸ ਭੇਟ ਕਰਨ ਵਾਲੇ ਸਦੀਵ ਕਾਲ ਲਈ ਪਿਆਰਿਆਂ ਦੇ ਖਿਤਾਬ ਨਾਲ ਨਿਵਾਜ਼ ਦਿੱਤੇ ਗਏ। ਸਤਿਗੁਰੂ ਜੀ ਨੇ ਸਰਬ ਲੋਹ ਦੇ ਬਾਟੇ ਵਿੱਚ ਜਲ ਅਤੇ ਪਤਾਸੇ ਪਾ ਕੇ ਪੰਜ ਬਾਣੀਆਂ ਦਾ ਪਾਠ ਕਰਕੇ ਇਹਨਾਂ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ। ਫਿਰ ਸਮੂਹ ਸੰਗਤਾਂ ਨੂੰ ਸੰਬੋਧਨ ਕਰਦਿਆਂ ਫਰਮਾਇਆ ਕਿ ਇਹ ਮੇਰਾ ਗੁਰੂ ਰੂਪ Khalsa ਹੈ, ਪੂਰਨ ਸਤਿਗੁਰੂ ਹੈ। ਇਸ Khalsa ਰੂਪੀ ਪੂਰੇ ਸਤਿਗੁਰੂ ਪਾਸੋਂ ਹੁਣ ਮੈਂ ਅੰਮ੍ਰਿਤ ਦੀ ਯਾਚਨਾ ਕਰਦਾ ਹਾਂ। ਇਹਨਾਂ ਪੰਜਾਂ ਪਿਆਰਿਆਂ ਨੇ ਉਸ ਇਤਿਹਾਸਕ ਇਕੱਠ ਵਿੱਚ ਸਭ ਦੇ ਸਾਹਮਣੇ ਸਤਿਗੁਰੂ ਜੀ ਨੂੰ ਅੰਮ੍ਰਿਤ ਛਕਾਇਆ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵੇਲੇ ਅਤੇ ਉਸ ਤੋਂ ਬਾਅਦ ਵੀ ਪੰਜ ਪਿਆਰੇ ਗੁਰੂ ਪੰਥ ਦੇ ਪ੍ਰਤੀਨਿਧ ਹੋਣ ਦੇ ਨਾਤੇ ਸਿੱਖ ਕੌਮ ਦੇ ਮਾਮਲਿਆਂ ਸੰਬੰਧੀ ਗੁਰ ਸ਼ਬਦ ਦੀ ਤਾਬਿਆ ਗੁਰਮਤੇ ਦੇ ਰੂਪ ਵਿੱਚ ਫੈਸਲੇ ਕਰਦੇ ਆ ਰਹੇ ਹਨ।
ardaas ਵਿੱਚ ਅਕਾਲ ਪੁਰਖ, ਦਸ ਗੁਰੂ ਸਾਹਿਬਾਨ ਅਤੇ ਸ੍ਰੀ guru granth sahib ji ਤੋਂ ਬਾਅਦ ਸਭ ਤੋਂ ਪਹਿਲਾਂ ਇਹਨਾਂ ਪੰਜਾਂ ਪਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਸਾਰੀ ਸੰਗਤ ਵਾਹਿਗੁਰੂ ਕਹਿੰਦੀ ਹੈ। ਗੁਰਸਿੱਖਾਂ ਨੂੰ ਅੰਮ੍ਰਿਤ ਛਕਾ ਕੇ Khalsa ਸਜਾਉਣ ਦਾ ਅਧਿਕਾਰ ਵੀ ਸਿਰਫ ਤੇ ਸਿਰਫ ਪੰਜਾਂ ਪਿਆਰਿਆਂ ਨੂੰ ਹੀ ਬਖਸ਼ਿਆ ਗਿਆ ਹੈ।